ਹਾਂਜੀ, ਤੁਹਾਡਾ ਸਵਾਗਤ ਹੈ ਜੀ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਅੱਜ ਆਪਾਂ ਇੱਕ ਚਿਮਨੀ ਸਰਵਿਸ ਕਰਨ ਆਏ ਸੀ ਜੀ, ਤੇ Maplin ਕੰਪਨੀ ਦੀ ਇਹ ਚਿਮਨੀ ਹੈ ਜੀ। ਤੁਸੀਂ ਦੇਖੋ ਤੇ ਬਹੁਤ ਜ਼ਿਆਦਾ ਇਹਦੇ ਉੱਤੇ ਡਸਟ ਜੰਮੀ ਪਈ ਹੈ, ਤੇ ਪੰਜ ਸਾਲ ਨੂੰ ਲੱਗੀ ਨੂੰ ਹੋ ਗਈ ਜੀ, ਤੇ ਅੱਜ ਤੱਕ ਵੀਰ ਨੇ ਕਦੇ ਵੀ ਸਰਵਿਸ ਨਹੀਂ ਕਰਵਾਈ। ਐਗਜ਼ੌਸਟ ਫੈਨ ਵੀ ਦੋਸਤੋ ਬਿਲਕੁਲ ਕਾਲਾ ਹੋ ਚੁੱਕਿਆ, ਕਿਉਂਕਿ ਚਿਮਨੀ ਬਿਲਕੁਲ ਕੰਮ ਕਰਨਾ ਬੰਦ ਕਰਤਾ ਨੇ ਤੇ ਬਹੁਤ ਜ਼ਿਆਦਾ ਇਹਦੇ ਵਿੱਚ ਡਸਟ ਭਰੀ ਹੋਈ ਹੈ, ਚਿਕਨਾਈ ਇਹਦੇ ਵਿੱਚ ਭਰ ਚੁੱਕੀ ਹੈ। ਆਪਾਂ ਇਹਨੂੰ ਉਤਾਰ ਕੇ ਹੁਣ ਦੁਕਾਨ ਤੇ ਲੈ ਕੇ ਜਾਂਦੇ ਹਾਂ ਜੀ, ਤੇ ਦੁਕਾਨ ਤੇ ਲਿਆ ਕੇ ਪ੍ਰੋਪਰ ਵੀਡੀਓ ਦਿਖਾ ਕੇ ਤੁਹਾਨੂੰ ਦਿਖਾਉਂਦੇ ਹਾਂ ਤੇ ਪ੍ਰੋਪਰ ਇਹਦੀ ਕਿਵੇਂ ਸਫਾਈ ਹੁੰਦੀ ਹੈ।
ਹਾਂਜੀ, ਆਪਾਂ ਚਿਮਨੀ ਖੋਲ ਕੇ ਲੈ ਆਏ ਜੀ, ਤੇ ਚਿਮਨੀ ਦੇ ਵਿੱਚ ਬਹੁਤ ਜ਼ਿਆਦਾ ਇਹਦੇ ਵਿੱਚ ਡਸਟ ਜੰਮੀ ਹੋਈ ਹੈ ਜੀ। Maplin ਕੰਪਨੀ ਹੈ ਜੀ, ਬਹੁਤ ਸੋਹਣਾ ਮਾਡਲ ਹੈ ਜੀ ਇਹ। ਤੁਹਾਨੂੰ ਇਹਦੇ ਵਿੱਚ ਡਸਟ ਦਿਖਾਣੇ ਆ, ਦੇਖੋ ਜੀ, ਬਿਲਕੁਲ ਫਿਲਟਰ ਚੋਕ ਹੋਏ ਪਏ ਨੇ ਜੀ। ਪਿਛਲੇ ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ। ਇਹਦੀ ਮੁੜ ਕੇ ਸਰਵਿਸ ਹੀ ਨਹੀਂ ਕਰਾਈ, ਕਿਉਂਕਿ ਕਸਟਮਰ ਨੂੰ ਪਤਾ ਹੀ ਨਹੀਂ ਸੀ ਜੀ, ਤਾਂ ਕਰਕੇ ਇਹਦੇ ਵਿੱਚ ਬਹੁਤ ਜ਼ਿਆਦਾ ਚਿਕਨਾਈ ਜੰਮ ਚੁੱਕੀ ਹੈ। ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਸਰਵਿਸ ਕਰਕੇ ਤੁਹਾਨੂੰ ਦਿਖਾਵਾਂਗੇ ਜੀ ਬਾਅਦ ਚ ਵੀ ਕਿੰਨੀ ਕਿੰਨੀ ਡਸਟ ਨਿਕਲੀ ਇਹਦੇ ਵਿੱਚੋਂ, ਕਿਉਂਕਿ ਇਹ ਕੈਮੀਕਲ ਨਾਲ ਸਾਫ਼ ਹੋਏਗੀ। ਤੇ ਕੱਪੜੇ ਸਾਰਾ ਖਰਾਬ ਹੋ ਚੁੱਕਿਆ, ਅਸੀਂ ਬੜੀ ਮੁਸ਼ਕਲ ਨਾਲ ਲੈ ਗਏ ਆ। ਇਹ ਸਾਰਾ ਖੋਲ ਕੇ ਪ੍ਰੋਪਰ ਸਰਵਿਸ ਕਰਾਂਗੇ ਜੀ, ਤੇ ਕੈਮੀਕਲ ਮਾਰ ਕੇ ਜੀ ਫੇਰ ਸਾਫ਼ ਹੋਏਗੀ ਇਹ। ਦੂਜੀ ਗੱਲ ਦੋਸਤੋ ਇਹ ਹੈ ਕਿ ਜੇ ਤੁਸੀਂ ਮਤਲਬ ਹਾਂ, ਜੇ ਕਈ ਮਕੈਨਿਕ ਸਾਡੇ ਖੋਲ ਲੈਂਦੇ ਨੇ ਚਿਮਨੀ ਨੂੰ, ਅਗਰ ਤੁਸੀਂ ਪਹਿਲਾਂ ਕੋਈ ਮਾਡਲ ਖੋਲਿਆ, ਤੁਸੀਂ ਵੀ ਪਹਿਲਾਂ ਕਰਿਆ ਕੋਈ ਮਾਡਲ ਤਾਂ ਖੋਲ ਸਕਦੇ ਹੋ, ਬਟ ਵੈਸੇ ਇਹਨੂੰ ਖੋਲ੍ਹਣ ਦੀ ਲੋੜ ਨਹੀਂ। ਤਾਂ ਅਸੀਂ ਖੋਲ੍ਹਦੇ ਹਾਂ ਜੀ ਤੇ ਤੁਹਾਨੂੰ ਪੂਰੀ ਡਿਟੇਲ ਨਾਲ ਵੀਡੀਓ ਦਿਖਾਵਾਂਗੇ ਜੀ, ਤੇ ਪ੍ਰੋਪਰ ਸਾਫ਼ ਕਰਕੇ ਵੀ ਦੱਸਾਂਗੇ, ਦਿਖਾਵਾਂਗੇ ਵੀ ਕੀ ਕੀ ਪਾਰਟਸ ਨੇ ਜੀ, ਕਿੰਨੀ ਕੀ ਚਿਕਨਾਈ ਹੈ, ਕੀ ਕੀ ਪਾਰਟਸ ਤੇ ਖੋਲ੍ਹਣੇ ਪੈਂਦੇ ਨੇ, ਕਿੰਨਾ ਕੁ ਟਾਈਮ ਲਾਉਂਦਾ ਜੀ ਲੱਗਦਾ ਜੀ, ਤੁਹਾਨੂੰ ਸਾਰਾ ਦੱਸਦੇ ਹਾਂ। ਆ ਦੇਖੋ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਚਿਕਨਾਈ ਜੰਮੀ ਹੋਈ ਹੈ ਜੀ। ਇਹ ਇੰਨੀ ਚਿਕਨਾਈ ਜੰਮੀ ਹੋਣ ਦਾ ਕਾਰਨ ਹੈ ਕਿਉਂਕਿ ਜੀ ਕੋਠੀ ਬਿਲਕੁਲ ਬੰਦ ਹੈ ਤੇ ਨਾ ਰਸੋਈ ਪਿੱਛੇ ਹੀ ਹੈ ਜੀ, ਤੇ ਇਸ ਕਰਕੇ ਚਿਕਨਾਈ ਬਹੁਤ ਜ਼ਿਆਦਾ ਹੋਈ ਹੈ। ਤਾਂ ਜਿੰਨਾ ਵੀ ਸਾਡੇ ਭਰਾਵਾਂ ਦੇ ਨਾ ਕੋਠੀ ਬੰਦ ਹੈ, ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖਣ ਵੀ ਉਹ ਚਿਮਨੀ ਜ਼ਰੂਰ ਆਪਦੇ ਘਰੇ ਲਗਵਾਉਣ, ਕਿਉਂਕਿ ਜੀ ਇੰਨੀ ਡਸਟ ਦੇਖੋ ਜੀ ਆਪਣੇ ਅੰਦਰ ਜਾਂਦੀ ਹੈ ਇਹ ਨਾ। ਤੇ ਚਿਮਨੀ ਹੁਣ ਇਹਨੂੰ ਮਤਲਬ ਜੋ ਵੀ ਚਿਕਨਾਈ ਹੁੰਦੀ ਹੈ ਇਹਨੂੰ ਬਾਹਰ ਕੱਢਦੀ ਹੈ। ਤਾਂ ਤੁਸੀਂ ਇੱਧਰ ਵੀ ਇਹ ਕਿੰਨੀ ਚਿਕਨਾਈ ਬਾਹਰ ਕੱਢਦੀ ਤੇ ਕਿੰਨੀ ਦੇ ਅੰਦਰ ਜੰਮ ਗਈ। ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਅਸੀਂ ਸਰਵਿਸ ਕਰਨੀ ਹੈ, ਦੇਖੋ ਵਿੱਚ ਦੇਖੋ ਜੀ ਕਿੰਨੀ ਚਿਕਨਾਈ ਹੈ, ਦੇਖੋ ਜਮੀ ਐਨ ਮਗਲਾ ਬਣਿਆ ਪਿਆ। ਇਹ ਸਾਰੇ ਪਰੌਂਠਿਆਂ ਦਾ, ਸਬਜ਼ੀ ਬਣਾਉਂਦੇ ਆਪਾਂ, ਕੋਈ ਵੀ ਚੀਜ਼ ਬਣਾਉਂਦੇ ਹਾਂ, ਜੋ ਜੋ ਭਾਫ ਨਿਕਲਦੀ ਹੈ ਉਹਦੇ ਵਿੱਚ ਚਿਕਨਾਈ ਹੁੰਦੀ ਹੈ, ਉਹ ਹੈ ਜੀ ਇਹ। ਦੇਖੋ ਹੁਣ ਆਪਾਂ ਜੀ ਸਾਰੇ ਇਹਦੇ ਜੋ ਕੱਲੇ ਕੱਲੇ ਪਾਰਟਸ ਇਹਦਾ ਖੋਲ ਚੁੱਕੇ ਹਾਂ ਜੀ ਆਪਾਂ ਇਹਦਾ, ਜਿੰਨੇ ਪਾਰਟਸ ਅਲੱਗ-ਅਲੱਗ ਧਰਤੇ, ਤੇ ਦੇਖੋ ਸਾਰਿਆਂ ਦੇ ਵਿੱਚ ਚਿਕਨਾਈ ਹੈ ਬਹੁਤ ਜ਼ਿਆਦਾ ਜੰਮੀ ਹੋਈ ਹੈ। ਤੇ ਇਹਦੀ ਪੀਸੀਬੀ ਵੀ ਆਪਾਂ ਖੋਲ੍ਹ ਲਈ ਜੀ, ਤਾਂ ਕਿ ਇਹਨੂੰ ਆਪਾਂ ਖੋਲ ਚੰਗੀ ਤਰ੍ਹਾਂ ਸਾਫ਼ ਕਰ ਸਕੀਏ। ਤੇ ਇਹਦੀ ਮੋਟਰ ਵੀ ਹੈ ਜੀ। ਆਹ ਇਹਦੇ ਕੰਚ ਦੇ ਜੋ ਫਰੰਟ ਤੇ ਸ਼ੀਸ਼ੇ ਸੀ ਜੀ ਉਹ ਨੇ ਇਹਦੇ।
ਬਾਕੀ ਨੂੰ ਖੋਲ੍ਹਣ ਤੇ ਲਗਭਗ ਜੀ ਆਪਣਾ ਘੰਟਾ ਕੁ ਲੱਗ ਲੱਗ ਗਿਆ ਜੀ। ਬਾਕੀ ਇਹਨੂੰ ਹੁਣ ਸਰਵਿਸ ਕਰਨ ਤੇ, ਪ੍ਰੋਪਰ ਸਾਫ਼ ਕਰਨ ਤੇ ਲਗਭਗ ਲੱਗ ਜਾਣਗੇ ਤਿੰਨ ਤੋਂ ਢਾਈ ਘੰਟੇ ਆਰਾਮ ਨਾਲ, ਘੱਟੋ ਘੱਟ ਨੇ, ਵੱਧ ਲੱਗ ਬੇਸ਼ੱਕ ਲੱਗਣ, ਉਸ ਦਾ ਚਾਰ ਪੰਜ ਘੰਟੇ ਲੱਗਣ, ਕਿਉਂਕਿ ਇਹ ਹਲਕਾ ਪੱਤਰਾ ਹੁੰਦਾ। ਦੇਖੋ, ਹਲਕਾ ਪੱਤਰੀ ਹੁੰਦਾ ਇਹ, ਨਾ ਤੇ ਬਾਹਲਾ ਪ੍ਰੈਸ਼ਰ ਮਾਰ ਸਕੀਏ ਤੇ ਨਾ ਬਾਹਲਾ ਕੋਈ ਤੇਜ਼ ਕੈਮੀਕਲ ਮਾਰ ਸਕੀਏ। ਹਾਂ, ਦੇਖੋ ਜੀ, ਸਾਨੂੰ ਲਗਭਗ ਦੋ ਘੰਟੇ ਹੋ ਗਏ ਜੀ ਤੇ ਵਧੀਆ ਸਾਫ਼ ਹੋ ਚੁੱਕੇ ਨੇ ਸਾਰੇ ਪਾਰਟਸ ਜੀ, ਪਰ ਪ੍ਰੋਪਰਲੀ ਉਵੇਂ ਕਲੀਅਰ ਸਾਫ਼ ਨਹੀਂ ਹੋਏ ਜਿਵੇਂ ਹੋਣੇ ਚਾਹੀਦੇ ਨੇ। ਇਹ ਬਿਲਕੁਲ ਐਨ ਕਲੀਅਰ ਹੋਣੇ ਚਾਹੀਦੇ ਨੇ। ਤੇ ਮੂੰਹ ਦੇਖ ਲਾ। ਆ ਦੇਖੋ ਜੀ, ਇਹਦੇ ਵਿੱਚ ਘੱਟੋ ਘੱਟ ਡੇਢ ਦੋ ਘੰਟੇ ਹੋ ਗਏ ਇਹਦੇ ਵਿੱਚ ਪਾਏ ਨੂੰ। ਆਪਣਾ ਜੋ ਕੈਮੀਕਲ ਤਿਆਰ ਕੀਤਾ ਸੀ, ਸਾਰਾ ਸਮਾਨ ਇਹਦੇ ਵਿੱਚ ਧਰਤਾ ਸੀ। ਡੇਢ ਦੋ ਘੰਟੇ ਹੋ ਗਏ ਤੇ ਹੁਣ ਆਪਾਂ ਇਹਨੂੰ ਕੱਢ ਕੇ ਸਾਫ਼ ਕਰ ਰਹੇ ਹਾਂ। ਤੇ ਦੇਖੋ ਪਹਿਲਾਂ ਨਾਲੋਂ ਕਿੰਨਾ ਵਧੀਆ ਸਾਫ਼ ਹੋ ਰਿਹਾ, ਬਿਲਕੁਲ ਓਕੇ ਜੀ। ਤੇ ਇਹਦੇ ਧੋਣਾ ਸਮਾਰ ਕੇ ਪਾਣੀ ਨਾਲ, ਵਾਸ਼ਰ ਨਾਲ, ਤਾਂ ਮਤਲਬ ਕੁੱਲ ਮਿਲਾ ਕੇ ਪੂਰਾ ਵਧੀਆ ਸਾਫ਼ ਹੋ ਗਿਆ। ਆਪਣਾ ਇਹ ਜਿਹੜਾ ਤਰੀਕਾ ਇਹ ਕੰਮ ਕਰ ਗਿਆ। ਹੁਣ ਦੇਖੋ ਸ਼ੀਸ਼ੇ ਦੇਖੋ ਜੀ, ਐਨ ਪੂਰੇ ਚਮਕ ਗਏ। ਇਹਦੇ ਫਰੰਟ ਸ਼ੀਸ਼ੇ ਦੇ ਬਿਲਕੁਲ ਚਕਨਾਈ ਦੇਖੋ, ਐਨ ਪੂਰੇ ਸਾਫ਼ ਹੋ ਗਏ, ਬਿਲਕੁਲ ਓਕੇ ਦੀ ਰਿਪੋਰਟ ਆ ਜੀ ਆਪਣਾ। ਤੇ ਆਪਾਂ ਡੱਬੀ ਧੋਤੀ ਹੈ ਪੀਸੀ ਦੀ ਪਲੇਟ, ਇਹ ਬਿਲਕੁਲ ਚਕਨਾਈ ਬਿਲਕੁਲ ਉਤਰ ਗਈ, ਬਿਲਕੁਲ ਓਕੇ ਜੀ। ਤੇ ਬਾਕੀ ਹੁਣ ਸਾਰਾ ਕੱਲਾ ਕੱਲਾ ਪਾਰਟਸ ਕੱਢ ਕੇ ਸਾਫ਼ ਕਰਾਂਗੇ ਤੇ ਜਦੋਂ ਸਾਰਾ ਸਮਾਨ ਇਹਦਾ ਤਿਆਰ ਹੋ ਗਿਆ, ਫਿਰ ਤੁਹਾਨੂੰ ਦੁਬਾਰਾ ਦਿਖਾਵਾਂਗੇ। ਤੇ ਫਿੱਟ ਕਰਨ ਤੋਂ ਪਹਿਲਾਂ ਪ੍ਰੋਪਰ ਕੱਲਾ ਕੱਲਾ ਪਾਰਟਸ ਦੱਸਾਂਗੇ, ਲੀਡਾਂ ਵੀ ਆਪਾਂ ਵਿੱਚ ਪਾਤੀਆਂ ਸੀਗੀਆਂ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਕੀ ਤੋਂ ਮੁੰਡੇ ਆਪਣੇ ਕੱਢ ਰਹੇ ਨੇ ਕੱਲੀ ਕੱਲੀ ਆਈਟਮ ਨੂੰ ਤੇ ਸਾਫ਼ ਕਰ ਰਹੇ ਨੇ ਜੀ।
ਹਾਂਜੀ, ਪ੍ਰੋਪਰ ਸਫਾਈ ਹੋਣ ਤੋਂ ਬਾਅਦ ਜੀ ਇੰਜ ਲੱਗ ਰਿਹਾ ਜੀ ਜਿਵੇਂ ਇਹਨੂੰ ਦੁਬਾਰਾ ਜਨਮ ਮਿਲ ਗਿਆ ਹੋਵੇ। ਤੇ ਦੋਸਤੋ, ਬਹੁਤ ਹੀ ਵਧੀਆ ਇਹਦੀ ਸਫਾਈ ਹੋ ਚੁੱਕੀ ਹੈ ਤੇ ਇਹਨੂੰ ਹੁਣ ਘੱਟੋ ਘੱਟ ਤਿੰਨ ਸਾਲ ਵੇਖਣ ਦੀ ਜ਼ਰੂਰਤ। ਜੇ ਚਿਮਨੀ ਦੀ ਸਰਵਿਸ ਟਾਈਮ ਟੂ ਟਾਈਮ ਹੁੰਦੀ ਰਹੇ ਤਾਂ ਘੱਟੋ ਘੱਟ ਇਹਦੀ ਲਾਈਫ ਵੀਹ ਸਾਲ ਆਰਾਮ ਨਾਲ ਹੁੰਦੀ ਹੈ।
ਹਾਂਜੀ, ਤੇ ਆਪਾਂ ਸਾਰਾ ਸਮਾਨ ਜੀ ਇਹ ਸਾਫ਼ ਕਰ ਲਿਆ। ਪੀਸੀ ਦੇ ਜਿੰਨੇ ਪਾਰਟਸ ਜੀ, ਕੱਲਾ ਕੱਲਾ ਸਮਾਨ ਆਪਾਂ ਨੇ ਪ੍ਰੋਪਰ ਸਾਫ਼ ਕਰਤਾ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹੈ ਜੀ, ਕਿਤੇ ਕੋਈ ਚਿਕਨਾਈ ਨਹੀਂ ਹੈਗੀ ਤੇ ਨਾ ਡਸਟ, ਬਿਲਕੁਲ ਐਨ ਓਕੇ, ਜਿਵੇਂ ਨਵੀਂ ਚਿਮਨੀ ਹੁੰਦੀ ਹੈ ਇਦਾਂ ਹੋ ਚੁੱਕੀ ਹੈ ਜੀ। ਆਪਾਂ ਨੂੰ ਟਾਈਮ ਕਿੰਨਾ ਲੱਗ ਚੁੱਕਿਆ, ਤੁਹਾਨੂੰ ਇੱਕ ਸਿੰਪਲ ਦੱਸਦੇ ਹਾਂ ਜੀ। ਆਪਾਂ ਨੂੰ ਇਹਨੂੰ ਪ੍ਰੋਪਰ ਜਿੰਨੇ ਪਾਰਟਸ ਨੇ ਖੋਲ੍ਹਣ ਤੇ ਜੀ ਇੱਕ ਘੰਟਾ ਲੱਗ ਗਿਆ ਸੀ, ਤੇ ਜੋ ਆਪਾਂ ਕੈਮੀਕਲ ਤਿਆਰ ਕੀਤਾ ਉਹਦੇ ਵਿੱਚ ਆਪਾਂ ਇਹਨੂੰ ਪ੍ਰੋਪਰ ਪਾਣੀ 'ਚ ਡੁਬੋ ਕੇ ਰੱਖਿਆ ਤਿੰਨ ਘੰਟੇ। ਤੇ ਇਹ ਤੋਂ ਬਾਅਦ ਦੇ ਵਿੱਚ ਲਗਭਗ ਸ਼ਾਮ ਦੇ ਸਾਨੂੰ ਸੱਤ ਵੱਜ ਚੁੱਕੇ ਸੀਗੇ, ਤੇ ਇਹ ਤੋਂ ਬਾਅਦ ਤੈਨੂੰ ਫਿੱਟ ਕਰਨ ਦਾ ਤਾਂ ਥੋੜਾ ਸਮਾਂ ਨਹੀਂ ਰਿਹਾ ਸੀਗਾ ਤੇ ਉਹਨੇ ਹਨੇਰਾ ਹੋ ਚੁੱਕਿਆ ਸੀਗਾ। ਤਾਂ ਅੱਜ ਦੂਸਰਾ ਦਿਨ ਹੈ ਜੀ, ਤਾਂ ਆਪਾਂ ਇਹਨੂੰ ਅੱਜ ਫਿੱਟ ਕਰਾਂਗੇ ਪ੍ਰੋਪਰ ਨਾਲ। ਸੁੱਕ ਗਿਆ ਸਮਾਨ ਇਹ, ਤਾਂ ਇਹਨੂੰ ਅੱਜ ਆਪਾਂ ਇਹਦੀ ਪ੍ਰੋਪਰ ਫਿਟਿੰਗ ਕਰਦੇ ਹਾਂ ਤੇ ਇਸ ਨੂੰ ਫਿੱਟ ਕਰਕੇ ਪ੍ਰੋਪਰ ਚਲਾ ਕੇ ਚੈੱਕ ਕਰਾਵਾਂਗੇ। ਤੇ ਜੋ ਆਪਾਂ ਕੈਮੀਕਲ ਬਣਾਏ ਸੀ ਜੀ, ਉਹਦੀ ਵੀਡੀਓ ਆਪਾਂ ਜ਼ਰੂਰ ਬਣਾਈ ਸੀ ਵੀ ਕਿਵੇਂ ਕੈਮੀਕਲ ਤਿਆਰ ਕੀਤਾ, ਪਰ ਅਸੀਂ ਉਹ ਅਪਲੋਡ ਨਹੀਂ ਕਰਦੇ ਜੀ, ਕਿਉਂਕਿ ਉਹਦਾ ਕਾਰਨ ਇਹ ਹੈ ਕਿਉਂਕਿ ਸਾਡੇ ਘਰੇ ਜੀ ਮਾਤਾ ਭੈਣਾਂ ਜੀ, ਹੋ ਸਕਦਾ ਉਹ ਘਰੇ ਖੁਦ ਇਹ ਟਰਾਈ ਕਰਨ ਦੀ ਕੋਸ਼ਿਸ਼ ਕਰਨ, ਜੇ ਵੱਧ ਘੱਟ ਕੈਮੀਕਲ ਪੈ ਗਿਆ ਤੇ ਉਹ ਹੱਥਾਂ ਨੂੰ ਤੇ ਅੱਖਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ ਜੀ। ਇਸ ਕਰਕੇ ਅਸੀਂ ਉਹ ਸ਼ਾਰਟ ਵਿੱਚੋਂ ਕੱਟਤਾ ਜੀ। ਤੇ ਹਾਂ, ਜੇ ਕਿਸੇ ਵੀਰ ਨੇ, ਕਿਸੇ ਮਕੈਨਿਕ ਨੇ ਸਾਨੂੰ ਪੁੱਛਣਾ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਦੀ, ਤਾਂ ਅਸੀਂ ਉਹਨੂੰ ਪ੍ਰੋਪਰ ਦੱਸ ਦਾਂਗੇ ਵੀ ਕੀ ਕੁਛ ਪਿਆ ਸੀ, ਕਿੰਨਾ ਕਿੰਨਾ ਸਮਾਨ ਕੀ ਪਿਆ ਸੀ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਫਿਟਿੰਗ, ਤੇ ਫਿਰ ਇਹ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਕਿਵੇਂ ਚੱਲਦੀ ਹੈ ਤੇ ਕਿੰਨਾ ਕੁ ਆਪਾਂ ਨੂੰ ਇਹਦਾ ਸਾਫ਼ ਕਰਕੇ ਇਹਦੀ ਹਵਾ ਦਾ ਫਲੋ ਬਣਿਆ ਤੇ ਬਾਕੀ ਪਾਰਟਸ ਕਿਵੇਂ ਕੰਮ ਕਰਦੇ ਨੇ। ਲੈ ਵੀ ਆਪਣੀ ਹੁਣ ਹੋ ਗਈ ਇਹ ਜੀ ਰੈਡੀ, ਤੇ ਆਪਾਂ ਤਿਆਰ ਕਰਤੀ, ਬਿਲਕੁਲ ਓਕੇ ਕਰਤਾ ਸਾਰਾ ਸਮਾਨ ਪੈਕ, ਜਿਵੇਂ ਪੁਰਜੇ ਦੇ ਕੱਲਾ ਕੱਲਾ ਪਾਰਟਸ ਖੋਲ੍ਹਿਆ ਸੀ ਉਵੇਂ ਫਿੱਟ ਕਰਤਾ ਆਪਾਂ ਨੇ। ਤੇ ਹੁਣ ਇਹਨੂੰ ਆਪਾਂ ਲਾਸਟ ਦੇ ਵਿੱਚ ਚਲਾ ਕੇ ਚੈੱਕ ਕਰਦੇ ਹਾਂ ਤੇ ਤੁਹਾਨੂੰ ਦਿਖਾਉਣਾ ਵੀ ਇਹਦਾ ਕਿੰਨਾ ਫਲੋ ਬਣਿਆ ਜੀ ਹਵਾ ਦਾ। ਮੋਟਰ ਥੋੜੀ ਆਵਾਜ਼ ਕਰਦੀ ਸੀ ਜੀ, ਤੇ ਆਪਾਂ ਇਹਦੀ ਵਾਇਰਿੰਗ ਬਦਲਦੇ ਲਈ। ਹੁਣ ਇਹਨੂੰ ਆਪਾਂ ਚਲਾ ਕੇ ਚੈੱਕ ਕਰਦੇ ਹਾਂ। ਸੈਂਸਰ ਵਾਲੀ ਜੀ ਇਹ, ਓਕੇ ਜੀ ਬਿਲਕੁਲ। ਆ ਫਲੋ ਦੇਖੋ ਜੀ, ਆ ਖੁਸ਼ੀ ਲਓ ਦਿਖਾ ਲੈ ਕੱਪੜਾ ਜੀ, ਕੱਪੜਾ ਐਨ ਓਕੇ, ਫੁੱਲ ਫਲੋ ਬਣ ਗਿਆ ਜੀ। ਪਹਿਲਾਂ ਇਹ ਤੋਂ ਇਹਦੀ ਮੰਨ ਕੇ ਚੱਲੋ ਵੀ ਵੀਹ ਪਰਸੈਂਟ ਹੀ ਹਵਾ ਮਸਾਂ ਆਉਂਦੀ ਸੀਗੀ, ਹੁਣ ਦੇਖੋ ਬਿਲਕੁਲ ਓਕੇ ਦੀ ਰਿਪੋਰਟ ਹੈ। ਹੁਣ ਇਹਨੂੰ ਘੱਟੋ ਘੱਟ ਦੋ ਸਾਲ ਢਾਈ ਸਾਲ ਦੇਖਣ ਦੀ ਜ਼ਰੂਰਤ ਨਹੀਂ ਜੀ, ਜਿੰਨਾ ਮਰਜ਼ੀ ਚਲਾਓ। ਤੇ ਹੁਣ ਨੂੰ ਬੰਦ ਕਰਕੇ ਦਿਖਾਉਂਦੇ ਆਪਾਂ ਜੀ। ਜੇ ਵੀ ਕਿਸੇ ਵੀਰ ਨੇ ਜੀ ਕੋਈ ਚਿਮਨੀ ਸਰਵਿਸ ਕਰਵਾਉਣੀ ਹੈ ਜੀ, ਤਾਂ ਸਾਡਾ ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।